ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ Pstet ਦੋ ਹਜ਼ਾਰ ਚੌਵੀ ਦੇ ਐਗਜ਼ਾਮ ਦੇ ਸੰਬੰਧ ਵਿੱਚ, ਕਿਉਂਕਿ ਕਾਫੀ ਸਿੱਖਿਆਰਥੀਆਂ ਦੇ ਮਨ ਵਿੱਚ ਇਹ ਸਵਾਲ ਨੇ ਕਿ Pstet ਦਾ ਐਗਜ਼ਾਮ Upcoming master cadre ਤੋਂ ਪਹਿਲਾਂ ਹੋਵੇਗਾ ਜਾਂ ਬਾਅਦ ਵਿੱਚ। ਸੋ ਇਸ ਨੂੰ ਡਿਟੇਲ ਵਿੱਚ ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਜਿਨ੍ਹਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਹਰ ਤਰ੍ਹਾਂ ਦਾ ਨੋਟੀਫਿਕੇਸ਼ਨ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਜੀ ਹੁਣ ਆਪਾਂ ਗੱਲ ਕਰੀਏ Upcoming master cadre ਦੀ, ਉਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਉਸ ਦੇ ਸੰਬੰਧ ਵਿੱਚ ਜੋ ਮੀਟਿੰਗ ਹੋਈ ਹੈ, ਉਸ ਵਿੱਚ ਕਿਹੜੇ-ਕਿਹੜੇ ਮੁੱਦੇ ਵਿਚਾਰੇ ਗਏ ਨੇ, ਉਹ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਸੋ ਅੱਜ ਆਪਾਂ ਗੱਲ ਕਰਾਂਗੇ ਦੋ ਹਜ਼ਾਰ ਚੌਵੀ ਦੇ Pstet ਦੇ ਐਗਜ਼ਾਮ ਦੇ ਸੰਬੰਧ ਵਿੱਚ। ਸੋ ਇਹ ਵਿਭਾਗ ਵੱਲੋਂ ਆਪਾਂ ਨੂੰ ਇਸ ਦਾ ਵੀ ਇੱਕ ਨੋਟੀਫਿਕੇਸ਼ਨ ਆਇਆ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹੀ Pstet ਹੋਊਗਾ। ਤਾਂ ਇਹ ਕਦੇ ਵੀ ਨਹੀਂ ਹੁੰਦਾ ਕਿ ਵਿਭਾਗ ਪਹਿਲਾਂ Upcoming master cadre ਜਿਹੜਾ ਹੈਗਾ ਉਹ ਅਪਲਾਈ ਕਰ ਕਰਵਾਊਗਾ। Pstet exam ਹੀ ਪਹਿਲਾਂ ਹੁੰਦਾ ਤੇ ਨਾਲ ਜਿਹੜੇ ਉਹਨਾਂ ਦੀਆਂ ਪੈਂਡਿੰਗ ਜਿਹੜੀਆਂ ਹੈਗੀਆਂ, ਜਿਹੜੀਆਂ ਵਕੇਸ਼ ਵੈਕੈਂਸੀਜ਼ ਜਿਨ੍ਹਾਂ ਦਾ ਪ੍ਰੋਸੈਸ ਚੱਲ ਰਿਹਾ, ਉਹ ਜ਼ਰੂਰ ਪਹਿਲਾਂ ਜਿਹੜਾ Pstet ਤੋਂ ਪਹਿਲਾਂ ਉਸ ਦਾ ਉੱਪਰ ਪ੍ਰੋਸੈਸ ਹੋਵੇਗਾ। ਸੋ Pstet ਦਾ ਜਿਹੜਾ ਐਗਜ਼ਾਮ ਹੈ, ਕਿਹਾ ਜਾ ਰਿਹਾ ਕਿ ਅਗਸਤ ਜਾਂ ਸਤੰਬਰ ਦੇ ਵਿੱਚ ਹੋਣ ਦੀ ਪੂਰੀ ਪੋਸੀਬਿਲਿਟੀ ਹੈ। ਤੁਸੀਂ ਆਪਣੀ ਤਿਆਰੀ ਉਸੇ ਤਰ੍ਹਾਂ ਹੀ ਜਾਰੀ ਰੱਖੋ, ਕਿਉਂਕਿ ਮਾਸਟਰ ਕੇਡਰ ਦੀਆਂ ਪੋਸਟਾਂ ਤੋਂ ਪਹਿਲਾਂ ਜੇ ਤੁਸੀਂ Pstet clear ਕਰ ਲੈਂਦੇ ਹੋ ਦੋ ਹਜ਼ਾਰ ਚੌਵੀ, ਤਾਂ ਤੁਸੀਂ ਵੀ ਅਪਲਾਈ ਕਰਨ ਦੇ ਯੋਗ ਹੋਵੋਗੇ। ਸੋ ਕਦੇ ਵੀ ਇਸ ਚੀਜ਼ ਦੇ ਮਨ ਵਿੱਚ ਨਹੀਂ ਰੱਖਣਾ ਕਿ ਤੁਸੀਂ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਜਿਨ੍ਹਾਂ ਦਾ ਆਲਰੇਡੀ ਕਲੀਅਰ ਹੈ ਉਹ ਤਾਂ ਮਾਸਟਰ ਕੇਡਰ ਦੀ ਤਿਆਰੀ ਸ਼ੁਰੂ ਕਰ ਦੇਣ, ਕਿਉਂਕਿ ਪੋਸਟਾਂ ਬਹੁਤ ਜਲਦ ਹੀ ਆ ਜਾਣਗੀਆਂ। ਤੇ ਜਿਹੜੇ Pstet ਜਿਨ੍ਹਾਂ ਦਾ ਨਹੀਂ ਕਲੀਅਰ, ਨਿਊ ਸਟੂਡੈਂਟਸ ਨੇ, ਉਹ ਵੀ ਆਪਣੀ ਤਿਆਰੀ ਹੌਸਲੇ ਦੇ ਨਾਲ ਕਰਨ, ਕਿਉਂਕਿ ਪਿਛਲੇ ਵਾਰ ਵੀ ਇਹ ਹੋਇਆ ਸੀ ਕਿ Pstet ਤੋਂ ਬਾਅਦ ਮਾਸਟਰ ਕੇਡਰ ਦੀਆਂ ਪੋਸਟਾਂ ਜਲਦ ਹੀ ਅਪਲਾਈ ਹੋ ਗਈਆਂ ਸੀ। ਸੋ ਤੁਸੀਂ ਇਹ ਅਪਲਾਈ ਕਰ ਸਕੋਗੇ। ਬਾਕੀ ਕਾਫੀ ਵਿਦਿਆਰਥੀਆਂ ਦੇ ਜੋ ਸਵਾਲ ਨੇ ਕਿ ਕਿਹੜੀ ਕਿਹੜੀ ਪਾਲਿਸੀ ਹੈ ਜਿਹੜੀ ਪਚਵੰਜਾ ਪਰਸੈਂਟ ਦੀ, ਕਾਫੀ ਉਹਦੇ ਉੱਪਰ ਵੀ ਕਾਫੀ ਮੁੱਦੇ ਹੈਗੇ ਨੇ, ਉਹ ਆਪਾਂ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਉਸ ਨੂੰ ਆਪਾਂ ਡਿਸਕਸ ਕਰਾਂਗੇ। ਸੋ ਆਪਣੀ ਤਿਆਰੀ ਜਾਰੀ ਰੱਖੋ Pstet ਦੋ ਹਜ਼ਾਰ ਚੌਵੀ ਦੀ, ਤੇ ਜੋ ਬੱਚੇ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਨੇ, ਸਪੋਰਟਸ ਦੇ ਨਾਲ ਜੁੜੇ ਹੋਏ PTI ਦੀਆਂ ਪੋਸਟਾਂ ਦੀ ਤਿਆਰੀ ਕਰ ਰਹੇ ਨੇ, ਲੈਕਚਰਾਰ, ਪ੍ਰਿੰਸੀਪਲ, ਉਹ ਸਾਰੇ ਹੀ ਵਿਦਿਆਰਥੀ ਆਪਣੀ ਤਿਆਰੀ ਸ਼ੁਰੂ ਕਰ ਦੇਣ। ਤੇ ਜਦੋਂ ਵੀ ਇਸ ਦੇ ਸੰਬੰਧ ਵਿੱਚ ਆਫੀਸ਼ੀਅਲ ਨੋਟੀਫਿਕੇਸ਼ਨ ਆਉਂਦਾ, ਤੁਹਾਨੂੰ ਵੀਡੀਓ ਬਣਾ ਕੇ ਪ੍ਰੋਪਰਲੀ ਜਾਣਕਾਰੀ ਦੇਵਾਂਗੇ। ਸੋ ਹਰ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।